ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਡਰੌਲੀ ਦੇ ਨੇੜੇ ਹੀ ਇੱਕ ਪਿੰਡ ਵੱਡੇ ਘਰ ਦਾ ਰਹਿਣ ਵਾਲਾ ਤਰਖਾਣ ਸਿੱਖ ਭਾਈ ਅਕਾਲ ਗੁਰੂ ਘਰ ਦਾ ਬੜਾ ਸ਼ਰਧਾਵਾਨ ਸਿੱਖ ਸੀ। ਇਸ ਦੀ ਕੰਨਿਆ ਤੁਕਲਾਣੀ ਪਿੰਡ ਦੇ ਰਹਿਣ ਵਾਲੇ ਸਾਧੇ ਦੇ ਪੁੱਤਰ ਸਾਧੂ ਨਾਲ ਵਿਆਹੀ ਗਈ। ਸਾਧੂ ਸਖੀ ਪਰਿਵਾਰ ਦਾ ਚੇਲਾ ਸੀ ਅਤੇ ਬੀਬੀ ਇੱਕ ਗੁਰਸਿੱਖ ਦੀ ਲੜਕੀ ਹੋਣ ਕਰਕੇ ਇਹਨਾਂ ਪਾਸ ਸੁਖੀ ਨਹੀਂ ਸੀ। ਇੱਕ ਦਿਨ ਇਸ ਬੀਬੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦੀਵਾਨ ਵਿੱਚ ਆਣ ਕੇ ਦੱਸਿਆ ਕਿ ਮੈਂ ਸਖੀ ਸਰਵਰੀਆਂ ਦੇ ਘਰ ਵਿਆਹੀ ਗਈ ਹਾਂ, ਜੋ ਗੁਰੂ ਘਰ ਨੂੰ ਬਿਲਕੁਲ ਨਹੀਂ ਮੰਨਦੇ। ਇਸ ਕਰਕੇ ਮੈਂ ਅਤੇ ਮੇਰੇ ਮਾਤਾ ਪਿਤਾ ਬਹੁਤ ਦੁਖੀ ਹਨ। ਗੁਰੂ ਜੀ ਨੇ ਬੀਬੀ ਨੂੰ ਧੀਰਜ ਦਿੱਤੀ ਕਿ ਪੁੱਤਰੀ, ਤੂੰ ਚਿੰਤਾ ਨਾ ਕਰ, ਤੇਰਾ ਪਤੀ ਗੁਰੂ ਘਰ ਦਾ ਪੱਕਾ ਸਿੱਖ ਬਣ ਜਾਏਗਾ। ਇਹ ਬਚਨ ਕਰਕੇ ਗੁਰੂ ਜੀ ਨੇ ਆਪਣੇ ਸੱਜੇ ਹੱਥ ਨਾਲ ਬੀਬੀ ਦੇ ਮੱਥੇ ਤੇ ਸਤਨਾਮ ਆਖ ਕੇ ਕਲਮ ਫੇਰ ਕੇ ਬੀਬੀ ਦੇ ਲੇਖ ਬਦਲ ਦਿੱਤੇ। ਆਪਣੀ ਇਸਤਰੀ ਦੇ ਪਿੱਛੇ ਜਦ ਭਾਈ ਸਾਧੂ ਨੇ ਆਣ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਦਰਸ਼ਨ ਕਰਨ ਨਾਲ ਹੀ ਉਸਦੇ ਮਨ ਨੂੰ ਸ਼ਾਂਤੀ ਆ ਗਈ। ਉਸਨੇ ਜਦ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਕਿਹਾ, ਪ੍ਰਸੰਨ ਰਹੋ, ਸਤਨਾਮ ਦਾ ਜਾਪ ਜਪੋ। ਅੱਜ ਤੋਂ ਤੁਰਕਾਂ ਦਾ ਜੂਠਾ ਖਾਣਾ ਅਤੇ ਸਰਵਰੀਏ ਤੁਰਕ ਦੀ ਮੰਨਤ ਛੱਡ ਕੇ ਗੁਰੂ ਘਰ ਦੀ ਸਿੱਖੀ ਧਾਰਨ ਕਰ ਲਵੋ। ਤੁਹਾਡੇ ਦੋਹਾਂ ਦੇ ਖੋਟੇ ਲੇਖ ਮੇਟ ਕੇ ਉੱਤਮ ਲਿਖ ਦਿੱਤੇ ਜਾਣਗੇ। ਸਾਧੂ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਆਪਣੇ ਘਰ ਆਣ ਕੇ ਸਖੀ ਸਰਵਰ ਦਾ ਸਥਾਨ ਢਾਹ ਦਿੱਤਾ ਅਤੇ ਗੁਰੂ ਘਰ ਦਾ ਪੱਕਾ ਸਿੱਖ ਬਣ ਗਿਆ। ਸਮਾਂ ਪਾ ਕੇ ਸਾਧੂ ਦੇ ਘਰ ਇੱਕ ਬੜਾ ਸੁੰਦਰ ਲੜਕਾ ਪੈਦਾ ਹੋਇਆ, ਜਿਸ ਦਾ ਨਾਮ ਗੁਰੂ ਜੀ ਨੇ ਆਪ ਉਸ ਦਾ ਸੁੰਦਰ ਰੂਪ ਹੋਣ ਕਰਕੇ ਰੂਪਾ ਰੱਖਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।